ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਵੱਲੋਂ 4 ਮਾਰਚ ਨੂੰ ਆਪਣਾ ਬਜਟ ਟੇਬਲ ਕੀਤਾ ਗਿਆ, ਜਿਸ ਵਿੱਚ ਪ੍ਰਮੁੱਖ ਤੌਰ ਤੇ ਯੂਐਸ ਟੈਰਿਫ ਥ੍ਰੈਟ ਦੇ ਮੱਦੇਨਜ਼ਰ ਕਦਮ ਚੁੱਕਣ ਦਾ ਦਾਅਵਾ ਕੀਤਾ ਗਿਆ। ਇਸ ਨਾਲ ਸਰਕਾਰ ਦਾ ਬਜਟ ਘਾਟਾ 10.9 ਬਿਲੀਅਨ ਡਾਲਰ ਹੋਣ ਦੀ ਪੇਸ਼ਨਗੋਈ ਕੀਤੀ ਗਈ ਹੈ। ਪ੍ਰੋਵਿੰਸ਼ੀਅਲ ਬਜਟ 'ਚ 3 ਸਾਲਾਂ ਦੌਰਾਨ ਟਰਾਂਸਪੋਰਟੇਸ਼ਨ ਪ੍ਰੋਜੈਕਟਾਂ ਉੱਤੇ ਸਰਕਾਰ ਵੱਲੋਂ 16 ਬਿਲੀਅਨ ਡਾਲਰ ਖਰਚੇ ਜਾਣਗੇ, ਪਰ ਇਸ ਵਿੱਚ Translink ਸਰਵਿਸਿਜ਼ ਲਈ ਕੋਈ ਸਿੱਧੀ ਫੰਡਿੰਗ ਸ਼ਾਮਲ ਨਹੀਂ ਹੈ। ਮੈਟਰੋ ਵੈਨਕੂਵਰ ਦੇ ਮੇਅਰਜ਼ ਨੇ ਇਸ ਉੱਪਰ ਨਿਰਾਸ਼ਾ ਜ਼ਾਹਰ ਕਰਦਿਆਂ ਕਿਹਾ ਕਿ ਇਹ ਲਗਾਤਾਰ ਦੂਜਾ ਸਾਲ ਹੈ ਜਦੋਂ ਟ੍ਰਾਂਜ਼ਿਟ ਏਜੰਸੀ ਦੇ ਹੱਥ ਬਜਟ ਵਿੱਚ ਖਾਲੀ ਰਹੇ ਨੇ। ਸਿਟੀ ਆਫ ਲੈਂਗਲੀ ਦੇ ਮੇਅਰ ਨੈਥਲ ਪੌਚਲ ਨੇ ਕਿਹਾ ਕਿ ਮੇਅਰਜ਼ ਕੌਂਸਲ ਨੇ ਸਾਂਝਾ ਕੀਤਾ ਕਿ ਪ੍ਰੋਵਿੰਸ਼ੀਅਲ ਸਰਕਾਰ ਤੋਂ ਸ਼ਾਰਟ ਟਰਮ ਲਈ ਟਰਾਂਸਪੋਰਟੇਸ਼ਨ ਫੰਡਿੰਗ ਲਈ ਕੰਮ ਜਾਰੀ ਰੱਖਣ ਦੀ ਸਮਰੱਥਾ ਰੱਖੀ ਜਾਏਗੀ ਅਤੇ ਸਭ ਤੋਂ ਇਸ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ ਕਿ ਪ੍ਰੋਵਿੰਸ਼ੀਅਲ ਸਰਕਾਰ ਕੋਲ ਇਸ ਸੰਬੰਧੀ ਕੀ ਯੋਜਨਾ ਹੈ। Translink ਮੇਅਰਜ਼ ਕੌਂਸਲ ਵੱਲੋਂ ਪਿਛਲੇ ਸਾਲ ਪ੍ਰੋਵਿੰਸ਼ੀਅਲ ਅਤੇ ਫੈਡਰਲ ਸਰਕਾਰ ਤੋਂ ਫੰਡਾਂ ਦੀ ਮੰਗ ਕੀਤੀ ਗਈ ਸੀ ਤੇ ਇਸ ਲਈ ਲਗਾਤਾਰ ਆਵਾਜ਼ ਵੀ ਚੁੱਕੀ ਗਈ। ਉਹਨਾਂ ਆਖਿਆ ਕਿ ਸਰੀ ਲੈਂਗਲੀ ਸਕਾਈ ਟ੍ਰੇਨ ਅਤੇ ਬ੍ਰੌਡਵੇ ਸਬਵੇ ਦੇ ਲਈ ਫੰਡ ਰੱਖੇ ਗਏ ਨੇ, ਪਰ ਮੌਜੂਦਾ ਸਰਵਿਸਿਜ਼ ਲਈ ਫੰਡਾਂ ਦੀ ਜ਼ਰੂਰਤ ਨੂੰ ਇਹ ਬਜਟ ਪੂਰਾ ਨਹੀਂ ਕਰ ਸਕਦਾ। ਜਿਨ੍ਹਾਂ ਕਿਹਾ ਕਿ ਅਮਰੀਕਾ ਅਤੇ ਕੈਨੇਡਾ ਦਰਮਿਆਨ ਟੈਰਿਫ ਵਾਰ ਚੱਲਣ ਦੇ ਮੱਦੇਨਜ਼ਰ ਟਰਾਂਸਪੋਰਟੇਸ਼ਨ ਲੋਕਲ ਘੁੰਮਣ ਲਈ ਬਹੁਤ ਜ਼ਰੂਰੀ ਹੈ ਤੇ ਸਸਤੀ ਪੈਂਦੀ ਹੈ, ਕਿਉਂਕਿ ਲੋਕਾਂ ਦੀ ਪ੍ਰੋਵਿੰਸ਼ੀਅਲ ਦੇ ਵਿੱਚ ਜਾਂ ਫੈਡਰਲ ਪੱਧਰ ਤੇ ਜੋ ਵੀ ਲੋਕ ਕੈਨੇਡੀਅਨਸ ਨੇ, ਉਹਨਾਂ ਦੀ ਆਰਥਿਕ ਹਾਲਤ ਤੰਗ ਹੈ, ਜਿਸ ਕਾਰਨ ਉਹਨਾਂ ਨੂੰ ਸਸਤਾ ਤਰੀਕਾ ਲੱਭਣਾ ਹੀ ਪਏਗਾ। ਲੈਂਗਲੀ ਦੇ ਮੇਅਰ ਨੇ ਇਹ ਵੀ ਆਖਿਆ ਕਿ ਮੇਅਰਜ਼ ਪ੍ਰੋਵਿੰਸ਼ੀਅਲ ਸਰਕਾਰ ਦੀ ਕਾਲ ਦਾ ਇੰਤਜ਼ਾਰ ਕਰ ਰਹੇ ਨੇ ਕਿ ਇਸ ਦੇ ਲਈ ਕੀ ਕਦਮ ਚੁੱਕੇ ਗਏ ਨੇ ਤੇ ਫਾਈਨੈਂਸ਼ੀਅਲ ਹਾਲਾਤ ਨੂੰ ਕਿਸ ਢੰਗ ਦੇ ਨਾਲ ਨਜਿੱਠਿਆ ਜਾਏਗਾ। ਉਹਨਾਂ ਕਿਹਾ ਕਿ ਇੱਕ ਛੋਟੀ ਚੀਜ਼ ਨਹੀਂ ਹੈ, ਕਿਉਂਕਿ ਮੈਟਰੋ ਵੈਨਕੂਵਰ 'ਚ ਟਰਾਂਸਪੋਰਟ ਸਰਵਿਸਿਜ਼ ਚਲਦੀਆਂ ਰੱਖਣ ਦੇ ਲਈ ਅਤੇ ਇਹਨਾਂ ਦਾ ਵਿਸਤਾਰ ਕਰਨ ਦੇ ਲਈ ਪ੍ਰੋਵਿੰਸ਼ੀਅਲ ਅਤੇ ਫੈਡਰਲ ਸਰਕਾਰ ਨੂੰ ਜ਼ਿਆਦਾ ਜ਼ੋਰ ਦੇ ਨਾਲ ਫੰਡਿੰਗ ਕਰਨੀ ਪਏਗੀ। ਕਾਬਲੇ ਗੌਰ ਹੈ ਕਿ Translink ਵੱਲੋਂ ਆਉਣ ਵਾਲੇ ਸਾਲ ਦੇ ਵਿੱਚ ਲਗਭਗ 600 ਮਿਲੀਅਨ ਡਾਲਰ ਬਜਟ ਗੈਪ ਦੀ ਗੱਲ ਕੀਤੀ ਗਈ ਸੀ ਤੇ 2025 ਦੇ ਵਿੱਚ 72 ਮਿਲੀਅਨ ਦੇ ਸ਼ਾਰਟਫਾਲ ਦਾ ਦਾਅਵਾ ਕੀਤਾ ਗਿਆ ਸੀ, ਜਿਸ ਦੇ ਬਾਅਦ ਜਨਵਰੀ 'ਚ ਫੈਡਰਲ ਸਰਕਾਰ ਵੱਲੋਂ 663 ਮਿਲੀਅਨ ਡਾਲਰ ਕੈਪੀਟਲ ਫੰਡਿੰਗ ਦੇਣ ਦਾ ਵਾਅਦਾ ਆਉਣ ਵਾਲੇ ਸਾਲਾਂ 'ਚ ਕੀਤਾ ਗਿਆ, ਜੋ ਕਿ ਕੈਨੇਡਾ ਪਬਲਿਕ ਟ੍ਰਾਂਜ਼ਿਟ ਦੇ 3 ਬਿਲੀਅਨ ਡਾਲਰ ਦੇ ਫੰਡਾਂ ਦੇ ਵਿੱਚੋਂ ਦਿੱਤੀ ਜਾਏਗੀ, ਜਿਸ ਨੂੰ ਕਿ 10 ਸਾਲਾਂ 'ਚ ਟ੍ਰਾਂਜ਼ਿਟ ਸਰਵਿਸਿਜ਼ ਦੇ ਵਿਸਤਾਰ ਲਈ ਦੇਣ ਦਾ ਵਾਅਦਾ ਫੈਡਰਲ ਸਰਕਾਰ ਨੇ ਕੀਤਾ ਗਾ। Translink ਨੇ 2025 ਦੌਰਾਨ 2.5 ਬਿਲੀਅਨ ਡਾਲਰ ਸਪੈਂਡਿੰਗ ਦਾ ਬਜਟ ਰੱਖਿਆ ਗਿਆ, ਜੋ ਕਿ 2024 ਦੇ ਮੁਕਾਬਲੇ 0.6% ਜ਼ਿਆਦਾ ਹੈ। Translink ਅਨੁਸਾਰ 49% ਬੱਸਾਂ ਦੀ ਫਲੀਟ ਦੀ ਯੂਜ਼ਫੁਲ ਲਾਈਫ 3 ਸਾਲ ਰਹਿ ਗਈ ਹੈ, ਜਿਸ ਕਾਰਨ ਖਰਚੇ ਹੋਰ ਵਧਣ ਵਾਲੇ ਨੇ, ਜਿਸ ਵਿੱਚ 3.4 ਬਿਲੀਅਨ ਡਾਲਰ ਦੇ ਫੰਡ ਸਾਰੀਆਂ ਸਰਕਾਰਾਂ ਤੋਂ ਮੰਗੇ ਜਾ ਰਹੇ ਨੇ ਤਾਂ ਜੋ ਕੈਪੀਟਲ ਪ੍ਰੋਜੈਕਟ ਅਤੇ ਵੱਧ ਰਹੀ ਆਬਾਦੀ ਦੇ ਹਿਸਾਬ ਦੇ ਨਾਲ ਸਰਵਿਸਿਜ਼ ਨੂੰ ਇੰਪਰੂਵ ਕੀਤਾ ਜਾ ਸਕੇ।